ਲਾ ਦੇ ਹੁਣ ਟੱਚ, ਤੇਰਾ ਲੱਗਣਾ ਚਾਹੀਦਾ, ਟੱਚ ਕਿਉਂ ਨਹੀਂ ਕੱਢਿਆ? ਤੇਰਾ ਹੱਕ ਸੀ ਉਦੋਂ ਟੱਚ ਮਾਰਨ ਦਾ। ਬਾਂਹ ਨਾ ਪਿੱਛੇ ਮੁੜਿਆ ਕਰ, ਬਾਂਹ ਲਾ, ਲੱਗਣੀ, ਬਾਂਹ ਹੀ ਲੱਗਣੀ ਆ। ਪਿਆ ਵਿਹਲਾ ਪਿਆ, ਇੱਧਰ ਪਿਆ, ਸ਼ਾਬਾਸ਼। ਤੁਸੀਂ ਵੀ ਖੁੱਲ੍ਹ ਜਾਓ, ਇੱਥੋਂ ਖੁੱਲ੍ਹ ਜਾਓ। ਉਹਦੇ ਵਿਹਲਾ ਪਿਆ, ਸ਼ਾਬਾਸ਼। ਸ਼ਾਬਾਸ਼। ਹਾਂ। ਸ਼ਾਬਾਸ਼। ਚੱਲ ਮੈਂ ਆਉਣਾ। ਪਹਿਲਾਂ ਇੱਧਰ ਨੂੰ ਆ ਫੁੱਲ, ਇੱਕ ਰਾਉਂਡ ਆ ਪੂਰਾ, ਆਪੋ ਆਪਣੀ ਜਗ੍ਹਾ ਤੇ ਆਉਣਾ ਹੈ, ਠੀਕ ਆ? ਰੈਡੀ? ਇੱਧਰ ਦੀ ਰਾਉਂਡ ਆ ਪੂਰਾ, ਪੂਰਾ ਰਾਉਂਡ ਆ, ਠੀਕ ਆ? ਪੂਰਾ ਰਾਉਂਡ ਆ ਸਪ੍ਰਿੰਟ ਦਾ, ਆਪੋ ਆਪਣੀ ਜਗ੍ਹਾ ਤੇ ਆਉਣਾ। ਰੈਡੀ? ਓਕੇ, ਸਟਾਰਟ, ਸਟਾਰਟ। ਥੋੜਾ ਉਰਲੇ ਪਾਸੇ ਨੂੰ ਆ ਜਾਓ, ਉਰਲੇ ਪਾਸੇ ਨੂੰ ਆ ਜਾਓ, ਸ਼ਾਬਾਸ਼। ਆਪੋ ਆਪਣੀ ਜਗ੍ਹਾ ਤੇ, ਆਪੋ ਆਪਣੀ ਜਗ੍ਹਾ ਤੇ। ਇਹਨੂੰ ਚੱਕ ਕੇ ਇੱਧਰ ਰੱਖ ਦਿਓ ਅੰਬ ਦੇ, ਐਸ ਦੇ ਨਾਲ, ਐਸ ਦੇ ਨਾਲ ਆਹ ਇਹਨੂੰ ਪਾ ਦਿਓ। ਗੁੱਡ, ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼। ਆਪੋ ਆਪਣੀ ਜਗ੍ਹਾ ਤੇ ਰੁਕਣਾ, ਸ਼ਾਬਾਸ਼। ਹਾਂ, ਸ਼ਾਬਾਸ਼। ਚੱਲੀ ਸੈੱਟ ਕਰੀਂ। ਤੇਜ਼ ਆ। ਹਾਂ, ਗੁੱਡ, ਸ਼ਾਬਾਸ਼। ਲੈ ਵੀ ਇੱਕ ਰਾਉਂਡ ਹੋਰ ਆਊਗਾ ਇੱਧਰਲੇ ਪਾਸੇ ਦੀ। ਪਹਿਲਾਂ ਇੱਧਰ ਨੂੰ ਸੀ, ਹੁਣ ਆਏ ਨੂੰ ਆ, ਇੱਕ ਹੀ ਫੁੱਲ ਆਊਗਾ। ਰੈਡੀ, ਸਟਾਰਟ। ਸ਼ਾਬਾਸ਼, ਤੇਜ਼ ਆ। ਗੁੱਡ ਓਏ, ਗੁੱਡ, ਸ਼ਾਬਾਸ਼, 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 ਗੁੱਡ, ਸ਼ਾਬਾਸ਼।
ਬਿਲਕੁਲ ਥੋੜ੍ਹੇ ਥੋੜ੍ਹੇ ਨੇੜੇ ਨੇੜੇ। ਚਲੋ। ਬਣਾ ਕੇ। ਗੁੱਡ, ਸ਼ਾਬਾਸ਼। ਹਾਂ। ਤੇਜ਼ ਆ, ਤੇਜ਼ ਆ, ਤੇਜ਼ ਆ, ਤੇਜ਼ ਆ, ਤੇਜ਼ ਆ। ਤੂੰ ਵੀ ਰਨਿੰਗ ਕਰ ਲੈ ਇੱਧਰ। ਤੇਜ਼ ਆ, ਤੇਜ਼ ਆ। ਰਨਿੰਗ, ਰਨਿੰਗ ਕਰ, ਰਨਿੰਗ ਯਾਰ। ਨਾ, ਉੱਥੇ ਚੱਲ, ਉੱਥੇ ਜਾ, ਰਨਿੰਗ ਕਰ, ਉੱਥੇ ਚੱਲ।
ਲੈ ਵੀ 20 ਸਪਾਟੇ ਆ, ਜਿੱਥੇ ਖੜੇ ਉੱਥੇ ਲੱਗਣੇ ਆ। 20 ਸਪਾਟੇ ਆ, ਤੇਜ਼ ਆ, 20 ਦੇ 20 ਤੇਜ਼ ਆ, ਤੇਜ਼ ਆ, 20 ਦੇ 20, ਪੂਰਾ ਸੈੱਟ ਬਣਾ ਕੇ 20 ਆ ਪੂਰੇ, ਪੂਰੇ 20 ਕਰਕੇ ਹਟਣਾ। ਸ਼ਾਬਾਸ਼, 20 ਕਰਕੇ ਹਟਣਾ ਪੂਰੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। 20, 20, ਪੂਰੇ 20, ਪੂਰੇ 20, ਪੂਰੇ 20, ਪੂਰੇ 20। ਸ਼ਾਬਾਸ਼, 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 ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼। ਬਸ। ਲੱਗ ਜਾਣਾ ਚਾਹੀਦਾ ਸੀ ਸੈੱਟ, ਸੈੱਟ ਕਰ, ਕਾਹਨੂੰ ਐਵੇਂ ਮਾਰਦਾ ਹੈ? ਹਾਂ, ਫੇਰ ਉੱਥੇ ਵੀ ਅਣਗਹਿਲੀ ਕਰ ਲਈ। ਉੱਥੇ ਪਹਿਲਾਂ ਦਿਮਾਗ ਆਇਆ ਕਰ, ਬਾਹਰ ਫਿਰ ਆਦਤ ਬਣ ਜਾਂਦੀ ਆ। ਕੋਸ਼ਿਸ਼ ਕਰਿਆ ਕਰ, ਜਦੋਂ ਪਹਿਲੀ ਵਾਰ ਰੇਡ ਆ ਤੇ ਪਹਿਲੀ ਤਾਂ ਬਾਹਲੀ ਸ਼ੈਤਾਨੀ ਦੇ ਵਿੱਚ, ਬਹੁਤ ਜ਼ਿਆਦਾ ਤੇਜ਼, ਪੂਰੀ ਐਕਟਿੰਗ ਦੇ ਨਾਲ। ਪਹਿਲੀ ਲੂਜ਼ ਆ ਤਾਂ ਗੜਬੜ ਹੋ ਗਈ, ਸਮਝਦੇ ਆ? ਬਰਾਬਰ ਰੱਖ ਦੋਨਾਂ ਪਾਸੇ ਤੋਂ, ਵੇਖ ਵੇਖ ਕੀ ਕਰਦਾ। ਹਾਂ, ਠੀਕ ਹੈ, ਠੀਕ ਹੈ। ਆ ਉਰਲੇ ਪਾਸੇ ਨੂੰ ਆ, ਵੈਰੀ ਗੁੱਡ, ਬਾਹਰ ਗਿਆ। ਹਾਂ, ਦੂਰ ਭੱਜ ਜਾ, ਪਹਿਲਾਂ ਖੜਾ ਛੁਡਾ ਲਾ, ਪਹਿਲਾਂ ਖੜਾ ਛੁਡਾ, ਸਪ੍ਰਿੰਟ ਨਾਲ ਲਿਆਉਣਾ, ਸਪ੍ਰਿੰਟ ਨਾਲ ਲਿਆਉਣਾ, ਲਾ ਇਹਨੂੰ, ਲਾ ਇਹਨੂੰ। ਵੈਰੀ ਗੁੱਡ, ਆ ਗਿਆ। ਆ ਦੇ ਹੁਣ ਕਿਵੇਂ ਲੱਗ ਗਈ? ਹਜੇ ਬਾਹਾਂ ਵੀ ਨਹੀਂ ਮਾਰੀਆਂ, ਫੁੱਲ ਸਪ੍ਰਿੰਟ ਕਰਕੇ ਲਾ, ਉੱਥੇ ਮਾਰ ਉਹਨੂੰ, ਉੱਥੇ ਤੇਰਾ ਹੱਕ ਬਣਦਾ ਸੀ ਐਂ ਘੁਮਾ ਕੇ ਤੇ ਐਂ ਮੋੜਨ ਦਾ, ਉਹ ਮੁੜਿਆ। ਚੱਲ ਚੱਲ, ਸੈਂਟਰ 'ਚ ਰਹਿ ਕੇ, ਸੈਂਟਰ 'ਚ ਆ, ਬਾਹਲੀ ਝੋਲ ਨਹੀਂ ਮਾਰਨੀ। ਕੱਢ ਬਾਂਹ, ਹਾਂ, ਵੇਖ ਵੇਖ, ਵਿੱਚ ਫਸ ਗਿਆ, ਵਿੱਚ ਆਇਓ, ਤੇਰਾ ਭਲਾ ਹੋ ਜੇ, ਬਹੁਤ ਵਿੱਚ ਫਸ ਗਿਆ ਈ, ਚੱਲ ਆ ਜਾ, ਆ ਜਾ, ਬਸ ਕਰ ਓਏ, ਵਿੱਚ ਫਸ ਗਿਆ ਈ ਜਮਾਂ ਹੀ। ਉਹ ਬੜਾ ਐ ਇਧਰੋਂ ਪਤਾ ਲੱਗਦਾ ਨਾ ਭੋਲ ਜੀ ਰੇਡ ਤਾਂ ਕਣ ਕੇ ਤਸ ਕੇ ਰੱਖ, ਪੂਰੀਆਂ ਤਣ ਕੇ ਰੱਖ ਬਾਹਾਂ। ਪੂਰਾ ਬੰਨ੍ਹ ਕੇ ਟੱਚ ਮਾਰਨਾ ਨਾ ਕਿ। ਹਾਂ, ਗੁੱਡ। ਦੂਰੀ ਮੁੱਕ ਗਈ ਹੁਣ, ਬਾਹਾਂ ਕੱਢ ਦੇ। ਹਾਂ, ਗੁੱਡ, ਵੈਰੀ ਗੁੱਡ। ਦੂਰੀ ਮੁਕਾ ਗਿਆ ਸੀ ਬਹੁਤ। ਵੇਖ, ਆਪਦੇ ਦਿਮਾਗ 'ਚ ਰੱਖਣਾ ਕਿ ਦੂਰੀ ਕਿੰਨੀ ਕੁ ਹੈ। ਜਮਾਂ ਵਿੱਚ ਵੜ ਗਿਆ ਤੇ ਟੱਚ ਨਹੀਂ ਲੱਗਿਆ, ਗੜਬੜ ਹੋ ਗਈ, ਰੁਕ ਗਿਆ। ਟੱਚ, ਟੱਚ, ਬਾਂਹ ਕੱਢਣੀ ਹੈ। ਹਾਂ ਦੇ, ਕੋਈ ਨਾ, ਹੌਲੀ, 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 ਹੌਲੀ। ਹਾਂ, ਭੱਜ ਜਾ, ਛੁਡਾ ਇਹ ਤੋਂ ਛੁਡਾ, ਦੂਰ ਹੋ ਜਾ। Very good, very good. ਹਾਏ ਓਏ, ਬਸ ਛੱਡ ਦੇ, ਛੱਡ ਦੇ, ਨਹੀਂ ਸੀ ਉੱਥੇ। ਓਏ, ਆਹ ਨਹੀਂ ਸੀ ਦੇਣਾ, ਆਹ ਨਹੀਂ ਦੇਣਾ, ਆਹ ਦੇਣਾ ਨਹੀਂ। ਘੁਮਾ ਇਹਨੂੰ ਐਂ ਕਰਕੇ, ਆਹ ਦੇਤਾ ਤਾਂ ਗੜਬੜ ਹੋ ਗਈ, ਇੱਥੇ ਤਾਂ ਪਾ ਗਿਆ ਹੱਥ ਤਾਂ ਇਹ ਤਾਂ ਚੜ੍ਹ ਗਿਆ ਫਿਰ। ਬਾਹਲਾ ਨਹੀਂ ਭਰ ਕੇ ਦੇਖ ਲਈਂ। ਲਾ ਦੇ ਹੁਣ, ਟੱਚ ਤੇਰਾ ਲੱਗਣਾ ਚਾਹੀਦਾ, ਟੱਚ ਕਿਉਂ ਨਹੀਂ ਕੱਢਿਆ?
ਹਾਂ, ਸੈੱਟ ਕੱਢ ਗਿਆ, ਤੂੰ ਕੀ ਕਰਦਾ ਐਂ? ਛੱਡ ਦੇ, ਬਸ, ਬਸ ਛੱਡ ਦੇ। ਨਹੀਂ ਸੀ ਤੇਰਾ ਦਾ, ਇੱਥੋਂ ਹੀ ਤੇਰਾ ਉੱਕ ਗਿਆ ਤੂੰ, ਇੱਥੋਂ ਪਹਿਲੀ ਵਾਰ ਉੱਕ ਗਿਆ ਤੂੰ ਜਮਾਂ ਹੀ, ਸਮਝਦੇ ਆ? ਸੈੱਟ ਤਾਂ ਇਹਨਾਂ ਟੁੱਟ ਗਿਆ ਸੀ, ਚਲੋ ਠੀਕ ਹੈ, ਪਰ ਤੇਰਾ ਹੱਕ ਸੀ ਉਹਦਾ ਟੱਚ ਮਾਰਨ ਦਾ। ਬਾਂਹ ਨਾ ਪਿੱਛੇ ਮੁੜਿਆ ਕਰ, ਬਾਂਹ ਲਾ ਲੱਗਣੀ, ਬਾਂਹ ਹੀ ਲੱਗਣੀ ਆ, ਕੋਈ ਨਾ। ਛੱਡ, ਛੱਡ ਦੇ ਬਸ। ਬਾਹਲੀ ਸਲੋ ਪ੍ਰੈਸ। ਇੱਥੇ ਕਿੰਨੀ ਵਾਰ ਆਇਆ ਤੂੰ, ਕਰ ਖਾ ਪਿੱਛੇ ਨੂੰ ਲੱਤਾਂ, ਲੱਤਾਂ ਤੇਰੀਆਂ ਪਿੱਛੇ ਜਾਣੀਆਂ ਚਾਹੀਦੀਆਂ, ਬੁੜਕ ਕੇ ਪੂਰੇ ਜ਼ੋਰ ਦੇ ਨਾਲ ਆਏ। ਬਹੁਤ ਸਲੋ, ਇੱਧਰੋਂ ਪਤਾ ਲੱਗਦਾ ਵੀ ਜਮਾਂ ਹੀ ਪ੍ਰੈਸ ਤਾਂ ਨਿਕਲੀ ਨਹੀਂ ਗੀ। ਜੇ ਇੱਥੇ ਨਾ ਪ੍ਰੈਸ ਨਿਕਲੀ ਤਾਂ ਫਿਰ ਕੱਢੇਗਾ ਕਦੋਂ? ਅੱਛਾ, ਹਾਂ, ਓਕੇ। ਭੱਜ ਜਾ, ਭੱਜ ਜਾ, ਹੱਥ ਪੱਟ ਕੇ, ਹੱਥਾਂ ਤੋਂ ਬਗੈਰ ਜਾਣਾ, ਸਪ੍ਰਿੰਟ ਤੇ ਜਾਣਾ, ਸਪ੍ਰਿੰਟ ਤੇ ਜਾਣਾ। ਬਸ, ਓਕੇ, ਬਸ। ਉਧਰੋਂ ਸੁਣ ਲਾ ਮੇਰੀ ਗੱਲ, ਚੱਲ ਪਾ, ਪਾ। ਜਦੋਂ ਅਣਸਰਦੇ ਨੂੰ ਜ਼ੋਰ ਤੇ ਪੈਂਟ ਲਿਆਉਣਾ ਹੈ, ਜਦੋਂ ਤੈਨੂੰ ਪਤਾ ਕਿ ਬੰਦਾ ਮੋਟਾ ਹੈ, ਕਿ ਮੇਰੀ ਸਪ੍ਰਿੰਟ ਜ਼ਿਆਦੇ ਹੈ, ਮੈਂ ਪੈਂਟ ਆ ਗਿਆ, ਓਕੇ ਹੈ, ਪੈਂਟ ਕਲੀਅਰ ਕਰਤਾ ਫੇਰ ਹੈ। ਗੁੱਡ, ਵੈਰੀ ਗੁੱਡ। ਛੱਡ ਦੇ ਬਸ, ਬਸ ਛੱਡ ਦੇ, ਬਸ, ਬਸ, ਬਸ। ਆਹ ਪੱਕਾ ਕਰਨਾ ਹੈ, ਆਹ ਪੱਕਾ ਕਰਨਾ ਹੈ, ਠੀਕ ਹੈ। ਹਾਂ, ਆਹ ਪੱਕਾ ਕਰਨਾ। ਇੱਥੇ ਰਿਹਰਸਲ ਇਹਦੇ ਤੇ ਕਰਨੀ ਹੈ ਜ਼ਿਆਦਾ, ਕਿਤੇ ਨਹੀਂ ਕਰਨੀ, ਦੂਜੇ ਤੇ ਵੀ ਰਿਹਰਸਲ, ਤੀਜੇ ਤੇ ਵੀ, ਇਹ ਤੇ ਕਰਨੀ ਹੈ। ਜਿਹੜੀ ਗਿਆਨੀ ਤੇਰੇ ਦਿਮਾਗ 'ਚ ਚੱਲ ਰਿਹਾ ਹੈ, ਇੱਕ ਦਾਅ ਦਾ ਚੱਲਦਾ, ਉਹ ਤੂੰ ਬਹੁਤ ਪੱਕਾ ਕਰ ਲੈਣਾ, ਉਹ ਤੋਂ ਬਚਣਾ, ਬੰਦਾ ਰੇਡਰ ਹੀ ਨਾ ਬਚੇ ਉਹ ਤੋਂ, ਸਮਝਦੇ ਆ ਨਾ? ਖੁੱਚ ਵਾਲਾ ਦਾਅ ਤੈਨੂੰ ਪਤਾ ਹੈ, ਮੈਂ ਕਰ ਲਾਂ, ਮੈਂ ਤਾਂ ਕੇਸ ਕਰ ਦੇਣਾ, ਓਕੇ ਹੈ, ਉਹਦੇ ਤੇ ਰਿਹਰਸਲ ਕਰਨੀ ਹੈ। ਉਹ ਪੱਕਾ ਹੋ ਗਿਆ, ਆਪਾਂ ਨੂੰ ਪੰਜ ਜੱਫੇ ਨਹੀਂ ਚਾਹੀਦੇ, ਨਹੀਂ ਚਾਰ, ਆਪਾਂ ਨੂੰ ਤਾਂ ਸੈਮੀ ਫਾਈਨਲ 'ਚ ਇੱਕ ਜੱਫੇ ਹੀ ਜਿਤਾਉਂਦਾ ਹੈ, ਜਦੋਂ ਬਰਾਬਰ ਦੀ ਟੀਮ 'ਚ ਹੈ, ਸਮਝਦੇ ਆ ਨਾ? ਉਦੋਂ ਇੱਕ ਜੱਫਾ ਉਹ ਬੰਦਾ ਕੱਢੂਗਾ ਜਿਹੜਾ ਟੈਕਨੀਕਲ ਆ, ਬੜਾ ਸ਼ਾਤਰ ਹੈ ਦਿਮਾਗ ਦਾ, ਦੂਜੇ ਬੰਦੇ ਤੋਂ ਨਿਕਲਣਾ ਨਹੀਂ ਹੈ, ਸਮਝਦੇ ਆ? ਧੱਕੇ ਨਾਲ ਨਹੀਂ ਲੱਗਣਾ, ਲਗਾਮਾਂ ਤੇ ਲੱਗਣਾ, ਧੱਕੇ ਨਾਲ ਹੋਰ ਆ। ਗੁੱਡ, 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 ਚੱਲ, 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 ਚੱਲ। ਬਸ ਓਕੇ, ਬਸ ਸਹੀ ਹੈ, ਸਹੀ ਹੈ, ਬਸ ਕੋਈ ਨਾ। ਆ ਸਪੀਡ ਆਪਦੀ ਵਧਾਈ ਜਾਣੀ ਹੈ, ਸੁਣ ਲਾ। ਇੱਥੇ ਉਲਝ ਗਿਆ ਰੇਡਰ, ਆਪਦੀ ਸਪੀਡ ਨੂੰ ਸਲੋ ਨਹੀਂ ਰੱਖਣਾ, ਵੱਧ ਪੁਸ਼ ਕਰਕੇ ਲਾਈਨ ਨੂੰ ਟੱਚ ਵੀ ਕਰ ਗਿਆ ਤੇ ਵਿਸਲ ਵੱਜ ਜਾਣੀ ਹੈ, ਇੰਨਾ ਖਤਰਾ ਹੈ ਉੱਥੇ। ਹੁਣ ਤਾਂ ਇਹ ਆ ਕਿ ਇੱਧਰਲੀ ਵੀ ਟੱਚ, ਉਧਰਲੀ ਤਾਂ ਫਾਸਟ ਟੱਚ ਹੁੰਦੀ ਸੀ, ਹੁਣ ਆ ਵੀ ਇਹਨਾਂ ਨੇ ਫਾਸਟ ਟੱਚ ਹੀ ਕਰਤੀ। ਇੱਕ ਵਾਰੀ ਵੀ ਤੂੰ ਪੈਰ ਲਵਾ ਗਿਆ, ਖਤਰਾ ਬਣ ਗਿਆ ਬਸ। ਇਹ ਤਾਂ ਤੁਹਾਡੇ ਇਹ ਟੈਕਨੀਕ ਚਾਰਾਂ ਦੇ ਜਾਂ ਲੈਣ ਹੋਣੀ ਚਾਹੀਦੀ ਦਿਮਾਗ ਦੇ ਵਿੱਚ ਕਿ ਬੰਦਾ ਹੈਗਾ, ਨਹੀਂ ਫੜਿਆ ਜਾਂਦਾ, ਮੁੜਕਾ ਆਇਆ, ਘੁਮਾ ਘੁਮੂ ਕੇ ਇਹਨੂੰ ਅਸੀਂ ਉੱਧਰ ਲੈ ਜਾਣਾ। ਇਹ ਚੀਜ਼ਾਂ ਤੁਹਾਡੇ ਚਾਰਾਂ ਦੇ ਦਿਮਾਗ 'ਚ ਚੱਲਣੀ ਚਾਹੀਦੀ ਹੈ। ਜਿਹੜਾ ਧੱਕੇ ਨਾਲ ਜਾਫ ਲੈਣਾ ਤਾਂ ਹੈਗੀ ਆ, ਉਹ ਤਾਂ ਠੀਕ ਆ ਵੀ ਥੱਪੜ ਮਾਰਦੇ ਜ਼ਿਆਦਾ, ਉਸ ਤੋਂ ਜ਼ਿਆਦਾ ਟੈਕਨੀਕਲ ਪੁਆਇੰਟ, ਦਿਮਾਗ ਸ਼ਕਤੀ ਬਣਾਉਣੀ ਹੈ, ਜਿਹੜੀ ਚੀਜ਼ ਚਾਹੀਦੀ ਆ ਆਪਾਂ ਨੂੰ, ਸਮਝਦੇ ਆ? ਲੱਭਿਆ ਨਾ ਹੱਥ ਕੱਢ, ਚੱਲ, ਚੱਲ, ਫੇਰ ਚੱਲ, ਇੱਥੇ ਆਹਾ, ਫੇਰ, ਫੇਰ ਤੈਨੂੰ ਪਤਾ ਵੀ ਉਹ ਘੁਮਾ ਕੇ ਮਾਰੂਗਾ ਤੇ ਛੱਡ ਦੇ ਪਹਿਲਾਂ ਹੀ, ਐਂ ਕਰਦੇ, ਮਾੜਾ ਜਿਹਾ ਤੋਰ ਲਾ, ਮਾੜਾ ਜਿਹਾ ਦੇ ਤਾਂ ਦੇ ਸਾਈਡ, ਤੇਰੀ ਰੇਸ ਜ਼ਿਆਦਾ ਆ, ਲੱਕ ਭੱਜ ਜਾਏਗਾ।
ਬਾਹਲਾ ਵਿੱਚ ਵੜ ਗਿਆ, ਫਿਰ ਕੀ ਕਰੇਗਾ ਹੁਣ ਤਾਂ ਵੇਖ, ਬਹੁਤ ਵਿੱਚ ਵੜ ਗਿਆ। ਭੱਜ ਜਾ, ਭੱਜ ਜਾ, ਕਲੀਅਰ ਕਰ ਪਹਿਲਾਂ, ਪਿੱਛੇ ਮੁੜ ਕੇ ਕਲੀਅਰ। ਆ ਦੇ, ਆ ਦੇ, ਆ ਦੇ, ਮਾਰ ਖਾ ਗਿਆ ਸੀ, ਜਮਾਂ ਹੀ ਮਾਰ ਖਾ ਗਿਆ ਸੀ। ਭਾਈ ਤਾਂ ਕਲੀਅਰ ਕਰ ਲਾ ਪਿੱਛੇ ਮੁੜ ਕੇ, ਲੱਕ ਚੱਕ ਕੇ ਬਾਹਰ ਲੈ ਜਾਣਾ ਤੂੰ। ਤੈਨੂੰ ਹਜੇ ਤੇਰੀ ਟਰਨ ਨਹੀਂ ਸੀ ਲੱਗਣ ਦੇਣੀ ਉਹਨੇ, ਬੜਾ ਉੱਤੇ ਚੜ੍ਹਿਆ ਹੁੰਦਾ ਸੀ। ਤੂੰ ਉੱਥੇ ਕਰਕੇ, ਇੱਥੇ ਕਰਕੇ ਬੈਕ ਮੁੜ ਜਾ, ਇਹਨੂੰ ਕਰ ਲਾ। ਇੱਥੋਂ ਫੇਰ ਮਾਰ ਟਰਨ, ਇੱਥੋਂ ਕਰਕੇ ਐਂ ਨਿਕਲ ਜਾਣਾ ਤੂੰ ਬਸ। ਸਮਝ? ਉਹਦਾ ਕਲੀਅਰ ਹੀ ਨਹੀਂ ਸੀ ਨਾ, ਲੱਕ ਤਾਂ ਆ ਗਿਆ ਸੀ ਉਹਦਾ ਹੱਥ 'ਚ। ਚੱਲ, ਚੱਲ, ਚੱਲ। ਹਾਂ, ਗੁੱਡ, ਵੈਰੀ ਗੁੱਡ, ਛੱਡ ਦੇ, ਬਸ ਕਰ, ਬਸ ਕਰ, ਵੈਰੀ ਗੁੱਡ, ਛੱਡ ਦੇ। ਪਤਾ ਕੀ ਕੀਤਾ ਤੂੰ ਉਹਦੇ, ਤੂੰ ਉਹਨੂੰ ਪਾੜ ਕੇ ਲੰਘਣ ਨੂੰ ਫਿਰਦਾ, ਤੂੰ ਉਹਨੂੰ ਪਾੜ ਕੇ ਲੰਘਣ ਨੂੰ ਫਿਰਦਾ। ਤੂੰ ਦੂਰੋਂ ਦੂਰੋਂ ਡਾਜ ਮਾਰ ਭੁਰਾ, ਉਹਨੂੰ ਪਾਸੇ ਛੱਡ ਤਾਂ ਸਹੀ, ਫੇਰ ਹੀ ਹੈ। ਚੱਲ, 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 ਕੱਢ ਇੱਥੋਂ ਲੰਮਾ, ਹਾਂ, ਕੱਢ। ਵੈਰੀ ਗੁੱਡ, ਬਸ, ਬਸ ਕਰ, ਬਸ ਕਰ, ਬਸ, ਬਸ ਕਰ, ਰੋਕੀਂ, ਰੋਕੀਂ। ਐਤਕੀਂ ਕਿਵੇਂ ਲੱਗ ਗਿਆ? ਆਹ ਟੱਚ ਆਉਣਾ ਸਹੀ, ਜਿਹੜਾ ਹੁਣ ਘੁਮਾਇਆ ਸੀਗਾ ਇੰਨੀ ਦੂਰੋਂ। ਚੱਲ, ਟੱਚ ਆਉਣਾ ਸਹੀ। ਆਹ ਜਿਹੜਾ ਇੰਨਾ ਘੁਮਾਇਆ ਸੀਗਾ, ਸਮਝ ਨਾ? ਹਾਂ, ਲੰਮੀ ਬਾਂਹ, ਫੁੱਲ ਲੰਮੀ ਕੱਢ ਕੇ, 1.5 ਫੁੱਟ ਗਾਂਹ ਚਲੀ ਜਾਂਦੀ। ਲੈ ਗਿਆ ਸੀ ਉਹਦੀ, ਉਹ ਤਾਂ ਆਹ ਉਹ ਕਰਨ ਨੂੰ ਫਿਰਦਾ ਸੀਗਾ ਪਹਿਲਾਂ ਹੀ। ਇੱਥੋਂ ਤਾਂ ਹੀ ਗਏ, ਉਹ ਤਾਂ ਤਾਂ ਫਿਰਦਾ ਸੀ, ਐਨੇ ਤੂੰ ਨਿਕਲੇ, ਸਮਝਦਾ? ਉਹ ਤਾਂ ਨਿਕਲੇ। ਨਹੀਂ ਸੀ ਹਜੇ, ਹਜੇ ਵੀ ਨਹੀਂ ਸੀ। ਆਹ ਹੀ ਚੀਜ਼ਾਂ ਬਚਾਉਣੀਆਂ, ਆਹ ਚੀਜ਼ਾਂ, ਇਹ ਤਾਂ ਬਹੁਤ ਦੂਰ ਆ। ਬਸ ਇੱਥੇ ਜਦੋਂ ਗੜਬੜ ਹੁੰਦੀ ਆ, ਜਦੋਂ ਆਪਾਂ ਨੂੰ ਪਤਾ ਨਹੀਂ ਵੀ ਰੇਡਰ ਤਾਂ ਹਜੇ ਕੀ ਕਰ ਰਿਹਾ, ਰੇਡਰ ਤੁਰੂਗਾ ਜਾਂ ਮੇਰੇ ਤੇ ਖੜਾ ਜਾਂ ਉਹਦੀ ਤਿਆਰੀ ਆ। ਪਹਿਲਾਂ ਜਦੋਂ ਇਹ ਲੱਤਾਂ ਨੂੰ ਲੱਗਿਆ, ਉਹ ਬੰਦੇ ਦਾ ਬੈਲੈਂਸ ਪਿੱਛੇ ਨੂੰ ਸੀਗਾ, ਉੱਥੇ ਪ੍ਰੈਸ ਵੱਜਣੀ ਸੀ, ਉਹ ਨਹੀਂ ਸੀ ਬਣਨਾ। ਐਤਕੀਂ ਵੀ ਉਵੇਂ ਸੀਗਾ ਸੇਮ, ਐਤਕੀਂ ਵੀ ਉਵੇਂ ਸੀ। ਗੁੱਡ ਓਏ, ਨੇੜੇ ਆ ਜਾ, ਲਾਲ ਨਿੱਕਰਾਂ, ਨੇੜੇ ਆ ਜਾ, ਕੁਛ ਨਹੀਂ ਕਰਦਾ ਤੈਨੂੰ ਇਹ। ਚੱਲ, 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 ਪਿੱਛੇ ਨੂੰ ਨਾ ਕਰ, ਚੱਲ ਉੱਤੇ ਵੇਖ ਕੇ, ਵੇਖ ਕੇ ਨਿਕਲੂਗਾ ਹੁਣ। ਹਾਂ, ਕਿਤੇ ਨਹੀਂ ਜਾਂਦਾ, ਕਿਤੇ ਨਹੀਂ ਜਾਂਦਾ ਇਹ। ਵੈਰੀ ਗੁੱਡ, ਵੈਰੀ ਗੁੱਡ, ਕੋਈ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੋਰ ਹਜੇ ਲੰਘ ਭਰ ਕੇ, ਹੋਰ ਲੰਘ ਭਰ ਕੇ, ਲੱਕ ਆ ਗਿਆ, ਹੋਰ ਲੰਘ ਭਰ ਕੇ। ਗੁੱਡ ਓਏ। ਬਸ, ਬਸ ਕਰ, ਬਸ ਕਰ। ਕਹਿੰਦੀ ਐਂ ਕੈਂਚੀ ਚਾਹੀਦੀ ਲੱਗੀ। ਤੂੰ ਫੜਦਾ ਤਾਂ ਹੈਗਾ, ਇੰਨੀ ਫਾਸਟ ਨਹੀਂ ਮਾਰਦਾ, ਫਾਸਟ ਮਾਰਦਾ ਨਾਲ ਹੀ, ਫਿਰ ਡਿੱਗ ਪੈਂਦਾ ਬੰਦਾ, ਸਮਝ ਗਿਆ? ਨਾਲ ਹੀ ਫਾਸਟ, ਖਿੱਚ ਨੂੰ ਗਿਆ ਨਹੀਂ ਤੇ ਨਾਲ ਹੀ ਕੱਢੀ ਨਹੀਂ। ਟੱਚ, ਟੱਚ, ਬਾਹਰ ਨਾ ਜਾਣਾ। ਵੈਰੀ ਗੁੱਡ, ਹਾਂ, ਵੈਰੀ ਗੁੱਡ, ਬਸ, ਹਾਂ, ਵੈਰੀ ਗੁੱਡ। ਫੇਰ ਮੋੜ ਲਾ, ਫੇਰ ਮੋੜ ਲਾ, ਹਾਂ, ਬਸ, ਬਸ ਕਰ, ਬਸ ਕਰ, ਬਸ ਕਰ। ਨਾਲੇ ਕੋਈ ਨਾ, ਕੋਈ ਨਾ, ਕੋਈ ਨਾ, ਚੱਲ। ਨਾਲ ਭੱਜਣਾ ਓਏ। ਵੈਰੀ ਗੁੱਡ, ਹਾਂ। ਮੂਹਰੇ ਕੁਛ ਵੀ ਕਰੀ ਜਾਵੇ, ਐਂ ਕਰੀ ਜਾਵੇ, ਤੂੰ ਨਹੀਂ ਐਂ ਕਰਨਾ, ਤੂੰ ਐਂ ਹੀ ਰੱਖਣਾ, ਤੂੰ ਐਂ ਹੀ ਰੱਖਣਾ। ਇੱਕ ਹੱਥ ਹੌਲੀ ਕਿਤੇ ਨਹੀਂ ਮਾਰਨਾ, ਪਹਿਲਾਂ ਉਹਨੂੰ ਦੇਖ ਲੈਣਾ। ਜਦੋਂ ਉਹਨੇ ਐਂ ਫੰਕਸ਼ਨ ਐਂ ਕੀਤਾ, ਐਕਟਿੰਗ ਕੀਤੀ, ਤੂੰ ਵੀ ਐਂ ਕਰ ਗਿਆ, ਮੁੜ ਗਿਆ ਬੰਦਾ।
ਛੇਤੀ ਨਹੀਂ ਕਰਨੀ, ਹਾਂ। ਕਿੱਥੇ ਮਾਰਦਾ, ਕਿੱਥੇ ਮਾਰਦਾ ਤੂੰ? ਇੱਕ ਹੀ ਪੱਕਾ ਕਰ ਲਾ ਬਾਂਹ, ਇੱਕ ਹੀ। ਐਵੇਂ ਟੇਢਾ ਹੋਈ ਜਾਂਦਾ। ਭੱਜਣਾ ਹੈ ਮਗਰ ਨਾਲ, ਭੱਜਣਾ ਹੈ, ਭੱਜਣਾ ਹੈ। ਬਸ ਛੱਡ ਦੇ, ਬਸ, ਬਸ ਛੱਡ ਦੇ, ਛੱਡ ਦੇ। ਟਰਨ ਤੇ ਸਪ੍ਰਿੰਟ ਛੋਟੀ ਜਮਾਂ ਹੀ ਸਲੋ ਹੋ ਜਾਣਾ, ਸਲੋ ਸੀ। ਦੂਰ ਭਜਾ ਲੈ ਇਹਨੂੰ, ਤੈਨੂੰ ਪਤਾ ਤੇਰੇ ਉੱਤੇ ਆਊਗਾ, ਦੂਰ ਭਜਾ ਕੇ ਫਿਰ ਲਾਹੁਣ ਦੀ ਕੋਸ਼ਿਸ਼ ਕਰ। ਨੇੜੇ ਨੇੜੇ ਤੇ ਆਉਣਾ ਉਹਦਾ, ਤੈਨੂੰ ਪਤਾ ਹੈ ਜਾਫੀ ਤਾਂ। ਚੱਲ। ਗੁੱਡ ਹੈ, ਗੁੱਡ ਹੈ, ਜੋਤੀ ਛੱਡ ਦੇ, ਗੁੱਡ, ਗੁੱਡ। ਆਹ ਚੀਜ਼ ਸਭ ਤੋਂ ਬੈਸਟ ਆ, ਤੈਨੂੰ ਮੈਂ ਦੱਸ ਦਿੰਦਾ। ਆਹ ਚੀਜ਼ ਤੇ ਜੱਫਾ ਦਿੰਦਾ ਹੈ ਬੰਦਾ ਅਣਪੋਲ ਜਿਹੜਾ, ਇਹ ਕਿੱਟਾ ਜਿਹੜਾ ਬੰਦਾ ਹੱਥ ਜ਼ਿਆਦੇ ਕਰੜਾ ਪਾ ਦਿੰਦਾ ਤੇ ਉਹ ਐਂ ਕਰ ਜਾਂਦਾ ਖਿੱਚ ਕੇ, ਐਂ ਕਰ ਗਿਆ, ਬਸ ਇੱਥੇ ਆ ਗਈ ਤਾਂ ਗੱਲ ਬਣ ਗਈ। ਵੱਡੇ ਪਲੇਅਰ ਦੀ ਗੱਲ ਆ ਠੀਕ ਹੈ। ਬੜਾ ਨੇੜੇ ਆ, ਵਿੱਚ ਵੜ ਗਿਆ, ਬਗਲ ਭਰ ਜਾਣੀ ਆ। ਲਾਲ ਨਿੱਕਰ ਵਾਲਿਆ। ਆਹ ਦੇ। ਬੜਾ ਇਧਰੋਂ ਪਤਾ ਲੱਗਦਾ ਜਮਾਂ ਬਣ ਗਈ, ਲਾਲ ਨਿੱਕਰ ਵਾਲੇ ਜਮਾਂ ਉੱਤੇ ਸੀ, ਐਂ ਕਰਕੇ ਬਣਾ ਲੈਣਾ। ਹਾਂ, ਹਾਂ, ਦੋਨੋਂ ਪਾਸੇ ਕੰਨੀਆਂ ਦਾ ਦੇਖ ਕੇ, ਲਾਲ ਨਿੱਕਰ ਵਾਲਿਆ ਦੇਖ ਕੇ, ਵੈਰੀ ਗੁੱਡ। ਹਾਂ, ਬਸ ਬੜੀ ਕੰਨੀ, ਕੰਨੀ, ਕੰਨੀ। ਆਹਾ, ਇਹ ਦੋਨਾਂ ਕੰਨੀਆਂ ਵਾਲੇ ਬੰਦੇ ਸ਼ੈਤਾਨ ਹੈ। ਤੇ ਫੇਰ ਜਿਹੜਾ ਤੇਜ਼ ਰੇਡਰ ਆ ਸਪੀਡੀ, ਉਹਨੂੰ ਤੁਸੀਂ ਫੜ ਸਕਦੇ ਆ। ਦੋਨੇ ਕੰਨੀਆਂ ਵਾਲੇ ਲੁੱਲੇ ਆ ਤੇ ਸਪੀਡ ਜਿਹੜਾ ਸਪੀਡੀ ਆ, ਉਹਨੇ ਟੱਚ ਮਾਰ ਕੇ ਨਿਕਲ ਜਾਣਾ, ਠੀਕ ਹੈ। ਹਮੇਸ਼ਾ ਜਿਵੇਂ ਐਤਕੀ ਮੂਹਰੇ ਰਹਿਣਾ ਇੱਥੇ ਕਰਕੇ, ਮਾੜਾ ਜਿਹਾ ਬੰਦਾ ਐਂ ਹੋਇਆ ਨਹੀਂ, ਦੋ ਨੰਬਰ ਵਾਲਾ ਐਂ ਹੋਇਆ ਨਹੀਂ। ਆਹ ਜਿਹੜੀ ਚੀਜ਼ ਐਤਕੀ ਕੀਤੀ, ਇਹਦੀ ਰਿਹਰਸਲ ਜ਼ਿਆਦਾ ਕਰਿਆ ਕਰੋ, ਫੇਰ ਗੱਲ। ਹਾਂ, ਚੱਲ, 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 ਭੱਜ ਜੋ ਨਾ, ਕੁਛ ਨਹੀਂ, ਅੜਨਾ ਨਹੀਂ, ਭੱਜਣਾ ਹੈ, ਛੱਡ ਜਾਣਾ ਇੱਥੇ ਹੀ ਬਸ, ਛੱਡ ਜਾਣਾ। ਆ ਦੇ, ਆ ਦੇ, ਆ ਦੇ, ਹਜੇ ਵੀ ਅੜਦਾ, ਹਜੇ ਵੀ ਅੜਨ ਦੀ ਆਦਤ ਬਣੀ ਆ। ਤੈਨੂੰ ਕਹੀ ਅੜਨਾ ਨਹੀਂ ਗਾ, ਐਂ ਟਰਨ ਦੇਣਾ, ਉਹ ਆਦਤ ਬਣ ਜਾਂਦੀ ਆ ਫਿਰ। ਲੰਮੀ ਕੱਢ, ਲੰਮੀ ਕੱਢ ਸਪ੍ਰਿੰਟ, ਫੇਰ ਲੈਣਾ ਇਹਨੇ, ਲਾ ਹੁਣ, ਲਾ ਇਹਨੂੰ। ਚੱਲ ਆ, ਵੈਰੀ ਗੁੱਡ, ਲੈ ਗਿਆ ਸੌਖਾ ਹੀ। ਉੱਥੇ, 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 ਉੱਥੇ ਉਹਦੇ ਨੇੜੇ ਨੇੜੇ ਆ, ਲੰਮੀ ਸਪ੍ਰਿੰਟ ਕੱਢ ਕੇ ਲਾ ਕੇ ਬਸ ਆ ਜਾ। ਗੁੱਡ, ਗੁੱਡ, ਕੋਈ ਨਾ, ਕੋਈ ਨਾ, ਕੋਈ ਗੱਲ ਨਹੀਂ। ਬਸ ਐਂ ਨਹੀਂ ਵੀ ਤੁਸੀਂ ਇਕੱਲੇ ਕੰਨੀਆਂ ਵਾਲੇ ਨੇ ਲੱਫੜ ਮਾਰੀ ਜਾਣੇ ਤੇ ਇੱਥੇ ਲੱਫੜੀ, ਤੁਸੀਂ ਥੋੜ੍ਹਾ ਜਿਹਾ ਖੁੱਚ ਨੂੰ, ਗਿੱਟੇ ਨੂੰ, ਇਹ ਰਿਹਰਸਲ ਚੱਲਦੀ, ਪੈਂਟਾਂ ਦਾ ਨਹੀਂ ਮਕਸਦ ਇਹ। ਇਹ ਸਾਰਾ ਘੰਟਾ ਰਿਹਰਸਲ ਚੱਲੀ ਜਾਂਦੀ, ਕੁਛ ਨਾ ਕੁਛ ਹਰਕਤ ਮਾਰੀ ਚੱਲੋ। ਕਦੇ ਐਂ ਬਾਹਾਂ, ਜਿਵੇਂ ਇਹਨੇ ਬਾਹਾਂ ਅੜਾਈਆਂ ਸੀ, ਇਹਦਾ ਕੱਦ ਹੈ, ਇਹਦੇ ਵਾਸਤੇ ਆਹ ਦਾਅ ਬਹੁਤ ਵਧੀਆ, ਠੀਕ ਹੈ। ਕਿਸੇ ਨੂੰ ਗਿੱਟੇ ਵਾਲਾ ਦਾਅ ਹੈ, ਕਿਸੇ ਨੂੰ ਦੋ ਨੰਬਰ ਤੋਂ ਖੁੱਚ ਭਰਨ ਦਾ, ਇਸ ਤਰ੍ਹਾਂ ਕਰਕੇ ਆਪਦੇ ਦਿਮਾਗ 'ਚ ਰੱਖਦੇ ਚੱਲੋ। ਉੱਤੇ ਹੀ, ਚੱਲ, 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 ਉੱਤੇ ਕੋਈ ਨਾ, ਚੱਲ, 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 ਉੱਤੇ ਹੀ, ਉੱਤੇ ਹੀ, ਚੱਲ ਲਾ ਓਏ, ਲਾ ਉੱਤੇ ਹੀ, ਉੱਤੇ ਹੀ, ਮੋੜ, ਮੋੜ ਉੱਤੇ ਹੀ, ਹਾਂ, ਮੋੜ। ਆਹ ਦੇ ਬਾਂਹ ਫੜ ਗਿਆ ਕਿ ਨਾ, ਬਸ ਕਰ, ਆ ਬਸ ਕਰ, ਉਹ ਬਾਂਹ ਤੇਰੀ ਫੜ ਗਿਆ, ਸਮਝਦੇ ਆ ਨਾ, ਤੇਰਾ ਹੱਕ ਸੀਗਾ ਇੱਥੇ। ਆ ਦੇ, ਆ ਦੇ, ਆ ਦੇ, ਇੱਧਰ ਨੂੰ ਜਾ ਰਿਹਾ, ਇਹਦੇ ਵਿੱਚ ਵੀ ਤਾਂ ਨਿਗਾਹ ਕਿਵੇਂ ਨਾ ਕਿਵੇਂ ਕਰਕੇ ਐਂ ਤਾਂ ਕਰ, ਤਾਂ ਲਾਇਆ ਹੀ ਨਹੀਂ ਤੂੰ, ਉੱਤੇ ਉੱਤੇ ਫਿਰਦਾ ਰਿਹਾ, ਦੂਰ ਦੂਰ ਹੀ ਫਿਰਦਾ ਰਿਹਾ। ਚੱਲ।
ਚੱਲ ਉੱਤੇ ਉੱਤੇ, ਚੱਲ ਉੱਤੇ ਉੱਤੇ, ਉੱਤੇ ਉੱਤੇ, ਚੱਲ, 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 ਚੱਲ ਉੱਤੇ, ਸਿੱਟੂਗਾ, ਸਿੱਟੂਗਾ, ਹੁਣ ਸਿੱਟੂਗਾ, ਚੱਲ ਸਿੱਟੂਗਾ, ਚੱਲ ਫੇਰ, ਫੇਰ ਉੱਤੇ ਹੀ। ਵੇਖ, ਵੇਖ, ਚੱਲ, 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 ਹੌਲੀ, ਕਿੱਡੀ ਤੇਜ਼ ਹੋ ਗਿਆ। ਕਿਤੇ ਢੇਰੀਆਂ ਤਾਂ ਹੈ ਹੀ ਨਹੀਂ ਕਿਸੇ ਪਾਸੇ, ਢੇਰੀਆਂ ਤਾਂ ਹੈ ਹੀ ਨਹੀਂ ਕਿਸੇ ਪਾਸੇ, ਸਮਝਦੇ? ਢੇਰੀਆਂ ਤਾਂ ਹੈ ਹੀ ਨਹੀਂ। ਚੱਲ, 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 ਇਹਦੀ ਬਾਂਹ ਕਾਬੂ ਕਰਨੀ ਆ। ਇਹ ਛੱਡਣਾ ਤੈਨੂੰ, ਇਹਨੇ ਸੱਟ ਲੈਣਾ ਐਤਕੀਂ। ਇਹਨੇ ਸੱਟ ਲੈਣਾ ਇੱਕ, ਇਹਨੇ ਸੱਟ ਲੈਣਾ। ਆਪਦੀ ਬਾਂਹ ਕਾਬੂ ਕਰ, ਚੱਲ, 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 ਇਹਨੇ ਸੱਟ ਲੈਣਾ, ਚੱਲ, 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 ਬਾਂਹ ਫੜ ਇਹਦੀ, ਬਾਂਹ ਫੜ ਕੇ ਟਰਨ ਲੈ, ਤੂੰ ਆਉਣਾ ਪਾਲੇ ਤੇ, ਤੂੰ ਆਉਣਾ ਪਾਲੇ ਤੇ, ਲੈ, ਉੱਤੇ ਹੀ ਆਉਂਦਾ ਓਏ, ਬਸ ਕਰ, ਬਸ ਕਰ, ਬਸ ਕਰ, ਚੰਗਾ ਭਲਾ ਨਿਕਲ ਗਿਆ ਤੂੰ, ਤੂੰ ਤਾਂ ਲਾਹ ਆਇਆ। ਪੱਪੂ ਨੇੜੇ ਆ, ਪੱਪੂ ਨੇੜੇ ਆ, ਫੜ ਗਿਆ। ਓਏ ਓਏ ਰੱਬਾ ਓਏ, ਬਹੁਤ ਬੰਨ੍ਹ ਕੇ ਮਾਰਿਆ ਕਰ, ਇਹਦੀ ਜ਼ਿਆਦੇ ਵਧੀਆ ਕੀਤੀ। ਤੂੰ ਉਹ ਮਾਰਦਾ, ਮਾਰਦਾ ਤਾਂ ਹੈਗਾ। ਇਹਨੇ ਟਿਕਾ, ਆ ਬਹੁਤ ਹੱਥ ਪਾਉਂਦਾ, ਪਗਲੇ ਪਾਸੇ ਦੀ ਪਾਉਂਦਾ, ਮਗਰਲੇ ਪਾਸੇ ਦੀ ਅੱਡੀ 'ਚ ਪਾ ਕੇ ਐਂ ਜੰਮ ਜੇ ਹੱਥ, ਜੰਮ ਜੇ। ਇੱਕ ਦੂਰ ਬਾਹਲੀ ਖੜਦਾ, ਨੇੜੇ ਰਿਹਾ ਕਰ। ਇੱਕੇ ਦਮ ਆਉਣਾ ਹੈ। ਬਾਹਰਲੇ ਪਾਸੇ ਨੂੰ ਰਹਿ, ਬਾਹਰਲੇ ਪਾਸੇ ਨੂੰ। ਕਾਲੀ ਲੀਕਰ ਵਾਲਾ ਬਾਹਰਲੇ ਪਾਸੇ ਨੂੰ ਇੱਥੇ। ਲੱਗ ਤਾਂ ਗਿਆ, ਫਿਰ ਤੂੰ ਮੁੜਿਆ ਕਾਹਤੋਂ ਨਹੀਂ ਗਿਆ? ਅੰਦਰ ਨੂੰ ਇਹਦੇ ਮੇਰੀ ਸੈੱਟ ਥੋੜਾ ਐਂ ਕਰਿਆ ਕਰ, ਤੂੰ ਅੰਦਰ ਨੂੰ ਜਾਣਾ, ਐਂ ਨੂੰ ਕਰਿਆ ਕਰ, ਐਂ ਬਾਹਰਲੇ ਪਾਸੇ ਦੀ, ਤੂੰ ਵੀ ਇੱਧਰਲੇ ਪਾਸੇ ਦੀ ਹੋ ਕੇ ਨੇੜੇ, ਐਂ ਖਿੱਚਿਆ ਕਰ ਆਪਦੇ ਆਪ ਨੂੰ, ਆਹ ਦੇ, ਆਹ ਦੇ, ਆਹ, ਐਂ ਕਰਕੇ, ਇੰਨੇ ਨਾਲ ਹੀ ਹੋ ਜਾਂਦਾ, ਇੰਨੇ ਨਾਲ ਹੀ ਨੀ ਲੱਗਦਾ। ਚੱਲ ਓਏ, ਠੀਕ ਆ, ਠੀਕ ਆ, ਚੱਲ, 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 ਲੰਘਣਾ ਹੈ। ਫੁੱਲ ਸਪ੍ਰਿੰਟ ਦੇ ਨਾਲ, ਫੁੱਲ, ਫੁੱਲ, ਫੁੱਲ ਭਜਾ ਲਾ, ਫੇਰ ਨਿਕਲਦਾ, ਵੈਰੀ ਗੁੱਡ। ਹਾਂ, ਹਜੇ ਵੀ ਵੇਖਦਾ ਹਾਂ ਮਗਰ, ਹੱਥ ਤਾਂ ਪੈ ਗਏ ਸੀ ਉਹਦੇ, ਹਜੇ ਵੇਖਦਾ ਹੈ। ਥੋੜੀ ਕੱਢੀ ਸਪ੍ਰਿੰਟ ਅਜੇ ਤਾਂ, ਉਹ ਕੁਦਰਤੀ ਲੰਘ ਗਿਆ। ਚੱਲ, ਚੱਲ। ਯਾਨੀ ਆਪਦੀਆਂ ਇੱਟਾਂ ਲਿਆ ਇੱਥੇ।